ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਪਹਿਲਾਂ ਇੱਕ ਵੀਡੀਓ ਸੁਣ ਲਿਓ, ਫਿਰ ਆਪਾਂ ਗੱਲਬਾਤ ਕਰਨੀ ਆ ਕਿ Punjab ਦਾ ਮੁੱਖ ਮੰਤਰੀ, ਇਹ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਜਿਹੜੇ ਪਹਿਲਾਂ ਮੁੱਖ ਮੰਤਰੀ ਇੱਥੇ ਰਹੇ ਨੇ, ਉਹਨਾਂ ਨੇ Punjab ਤਾਂ ਵੇਚਿਆ ਹੀ ਸੀ, Punjab ਦੇ ਹੱਕ ਹਿੱਤ ਵੇਚੇ Punjab ਦੇ ਸਮੇਂ-ਸਮੇਂ ਤੇ, ਚਾਹੇ ਉਹ ਕੈਪਟਨ ਰਿਹਾ, ਚਾਹੇ ਬਾਦਲ ਰਹੇ ਨੇ, ਚਾਹੇ ਕੋਈ ਹੋਰ ਰਿਹਾ, ਉਹ ਸਿਰਫ ਆਪਣੀਆਂ ਕੁਰਸੀਆਂ ਬਚਾਉਣ ਲਈ, ਜਿਹੜੀਆਂ ਆਪਣੀਆਂ ਕੁਰਸੀਆਂ ਬਚਾਉਣ ਦੇ ਲਈ Punjab ਦੇ ਹੱਕ ਵੇਚਦੇ ਰਹੇ ਨੇ।
ਇੱਕ ਵੱਡਾ ਫੈਸਲਾ
ਪਰ ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ Punjab ਦੇ ਮੁੱਖ ਮੰਤਰੀ ਨੇ ਆਪ ਦਾ ਹੱਕ ਹੀ ਵੇਚਤਾ। ਪਹਿਲਾਂ ਸੁਣ ਲਓ ਮਾੜਾ ਜਿਹਾ, ਜਿਹੜੇ ਆਪਣੇ ਖਜ਼ਾਨਾ ਮੰਤਰੀ ਚੀਮਾ ਸਾਹਿਬ ਨੇ ਉਹ ਕੀ ਕਹਿ ਰਹੇ ਆ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਇਆਗਾ ਕਿ ਜਿਹੜਾ P R T P D act ਆ, ਜਿਹੜਾ Punjab Regional Planning and Development Board ਹੈਗਾ, ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਉਹਦੇ ਵਿੱਚ ਪਹਿਲਾਂ ਉਹ ਸਾਰਿਆਂ ਦਾ, ਜਿਵੇਂ ਜੇ ਮੈਂ ਗੱਲ ਕਰ ਲਵਾਂ ਗਮਾਡਾ, ਗਲਾਡਾ, ਜਿਹੜੀਆਂ ਅਥਾਰਟੀਆਂ ਸੀਗੀਆਂ ਹਾਊਸਿੰਗ ਦੀਆਂ, ਗਮਾਡਾ, GLADA, Patiala Development Authority, Bathinda Development Authority, Jalandhar Jalandhar Development Authority, Amritsar Development Authority, Anandpur Sahib Urban Development Authority, ਇਸੇ ਤਰ੍ਹਾਂ Dera Baba Nanak Urban Development Authority, ਇਹਨਾਂ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ ਪਹਿਲਾਂ ਆਨਰੇਬਲ ਸੀਐਮ ਸਾਹਿਬ ਹੁੰਦੇ ਸੀਗੇ। ਹੈਗਾ ਇਹਦੇ ਅੰਦਰ ਇੱਕ ਵੱਡੀ ਟ੍ਰਾਂਸਪੇਰੈਂਸੀ ਲਿਆਂਦੀ ਆ। ਇਹਦੇ ਅੰਦਰ ਸਾਰੀ ਜਿਹੜੀ ਅਸੀਂ ਉਹ ਪਾਵਰ ਜਿਹੜੀਆਂ ਨੇ ਆਨਰੇਬਲ ਚੀਫ ਸੈਕਟਰੀ ਨੂੰ ਦਿੱਤੀਆਂ ਗਈਆਂ, ਤਾਂ ਕਿ ਚੀਫ ਸੈਕਟਰੀ ਇਹਨਾਂ ਸਾਰੀਆਂ।
ਤੁਸੀਂ ਸੁਣਿਆ ਚੀਮਾ ਸਾਹਿਬ ਨੂੰ ਕਿ ਜਿਹੜਾ Punjab ਦੀਆਂ ਜਿੰਨੀਆਂ ਅਥਾਰਟੀਆਂ ਨੇ, ਬੋਰਡ ਨੇ, ਪੁੱਡਾ, ਗਮਾਡਾ, ਗਲਾਡਾ, ਬੀਡੀਏ, ਏਡੀਏ ਜਾਂ ਜਿੰਨੇ ਜ਼ਿਲ੍ਹਿਆਂ ਦੀਆਂ ਵਿਕਾਸ ਅਥਾਰਟੀਆਂ ਨੇ, ਉਹਦਾ ਸਾਰਾ ਜਿਹੜਾ ਕੰਮਕਾਰ ਉਹ ਪਹਿਲਾਂ ਮੁੱਖ ਮੰਤਰੀ Punjab ਦੇਖਦੇ ਹੁੰਦੇ ਸੀ। ਹੁਣ ਮੁੱਖ ਮੰਤਰੀ ਕੋਲੋਂ ਸਾਰੀਆਂ ਪਾਵਰਾਂ ਖੋਹ ਕੇ ਜਿਹੜਾ Punjab ਦਾ ਚੀਫ ਸੈਕਟਰੀ, ਜਿਹੜਾ Punjab ਦਾ ਮੁੱਖ ਸਕੱਤਰ ਆ, ਉਹਦੇ ਹਵਾਲੇ ਕਰ ਦਿੱਤੀਆਂ ਗਈਆਂ ਨੇ। ਜਾਣੇ ਹੁਣ ਸਾਡੇ ਮਾਨ ਸਾਹਿਬ ਜਿਹੜੇ ਕਹਿੰਦੇ ਹੁੰਦੇ ਸੀਗੇ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦੱਬਦਾ ਕਿੱਥੇ ਆ, ਹੁਣ ਤਾਂ ਯਾਰ ਸਾਡਾ ਲੰਮਾ ਹੀ ਪਾ ਲਿਆ ਇਹਨਾਂ ਨੇ, ਵੇਛੀ ਗਿਆ ਇਹਨਾਂ ਦੇ ਮੂਹਰੇ। ਭਗਵੰਤ ਸਿਆਂ, ਤੇਰੇ ਕੋਲ ਇਕੱਲੇ ਹੁਣ ਚੁਟਕਲੇ, ਕਹਾਣੀਆਂ, ਉਹਨੂੰ ਤੰਜ ਕੱਸ ਲਿਆ, ਉਹਨੂੰ ਤੰਜ ਕੱਸ ਲਿਆ, ਉਹ ਕੁਛ ਰਹਿ ਗਿਆ। ਪਾਵਰਾਂ ਪੂਵਰਾਂ ਮਿੱਤਰਾ ਤੇਰੀਆਂ ਸਾਰੀਆਂ ਖੋਹ ਲਈਆਂ ਇਹਨਾਂ ਨੇ, ਡੱਕਾ ਤੇਰੇ ਪੱਲੇ ਹੀ ਛੱਡਿਆ ਨਹੀਂ।
ਇੱਕ ਮੁੱਖ ਮੰਤਰੀ ਨੂੰ ਲੋਕ ਚੁਣਦੇ ਨੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਐਮਐਲਏ ਚੁਣਦੇ ਨੇ, ਉਹਦੇ ਕੋਲੇ ਅਧਿਕਾਰ ਹੁੰਦਾ ਤੇ ਉਹ ਗਾਹਾਂ ਆਪਣਾ ਮੁੱਖ ਸਕੱਤਰ ਚੁਣਦਾ, ਚੀਫ ਸੈਕਟਰੀ ਲਾਉਂਦਾ ਹੈ, ਤੇ ਉਹ ਚੀਫ ਸੈਕਟਰੀ ਕੋਲੇ ਸਾਰੀਆਂ ਪਾਵਰਾਂ ਦੇਤੀਆਂ ਵੀ ਜੋ ਕਰਨਾ ਗਮਾਡਾ ਦਾ, ਜੋ ਗਲਾਡਾ ਦਾ, ਜੋ ਪੁੱਡਾ ਦਾ, ਜੋ ਵੀ ਕਰਨਾ ਕਤਰਨਾ, ਉਹ ਸਾਰਾ ਹੁਣ ਚੀਫ ਸੈਕਟਰੀ ਦੇਖੂਗਾ ਜੀ। ਇਹਦੇ ਪਿੱਛੇ ਕਾਰਨ ਕੀ ਹੈ? ਕਾਰਨ ਬੜਾ ਸਾਫ਼ ਹੈ, ਜਿਹੜੀਆਂ ਤੁਹਾਡੀਆਂ ਜ਼ਮੀਨਾਂ ਦੱਬਣ ਲਈ, ਖੋਹਣ ਲਈ ਫਿਰਦੇ ਐ, ਅਰਬਨ ਸਟੇਟਾਂ ਬਣਾਉਣ ਲਈ ਫਿਰਦੇ ਐ, ਉਹਦੇ ਲਈ ਇਹ ਰਾਹ ਸਾਫ਼ ਕੀਤਾ ਗਿਆ ਵੀ ਕੱਲ ਨੂੰ ਕਿਸੇ ਮੁੱਖ ਮੰਤਰੀ ਤੋਂ ਪੁੱਛਣ ਦੀ ਲੋੜ ਨਹੀਂ, ਚੁੱਪ ਕਰਕੇ ਇੱਕ ਜ਼ਿਲ੍ਹੇ ਦਾ ਡੀਸੀ, ਇੱਕ ਚੀਫ ਸੈਕਟਰੀ ਆ, ਉਦੋਂ ਦਸਤਖਤ ਕਰਾਓ ਤੇ ਸਾਰਾ ਕੁਝ ਜਿਹੜੀਆਂ ਜ਼ਮੀਨਾਂ ਆਪਾਂ ਆ ਚੌਵੀ ਪੱਚੀ ਹਜ਼ਾਰ ਏਕੜ ਜਿਹੜੀ ਲੁਧਿਆਣਾ ਤੇ ਮੋਗਾ, ਉਸ ਤੋਂ ਬਾਅਦ ਲੱਖਾਂ ਏਕੜ ਜ਼ਮੀਨ ਜਿਹੜੀ Punjab ਦੀ ਅਰਬਨ ਸਟੇਟਾਂ ਦੇ ਵਿੱਚ ਦੱਬਣ ਜਾ ਰਹੇ ਆ। ਇਹਨਾਂ ਨੂੰ ਪਤਾ ਤਾਂ ਲੱਗ ਗਿਆ ਵੀ ਅਸੀਂ ਸਾਲ ਡੂਢ ਸਾਲ ਸਮਾਂ ਰਹਿ ਗਿਆ, ਆਉਂਦੇ ਅਸੀਂ ਹੈ ਨਹੀਂ, ਦੋਨੇ ਹੱਥੀਂ ਲੁੱਟ ਲਓ ਹੁਣ Punjab ਨੂੰ। ਆ ਜਿੰਨੀਆਂ ਹੁਣ ਸੈਂਟਰ ਨੇ ਵੀ ਜਿਹੜੀ ਕਰਜ਼ੇ ਦੀ ਜਿਹੜੀ ਹੱਦ ਸੀਗੀ ਉਹ ਕੁਛ ਹੱਦ ਤੱਕ ਖਤਮ ਕੀਤੀ ਉਹਨਾਂ ਨੇ, ਜਿਹੜੀ ਮਿਆਦ ਸੀਗੀ ਉਹ ਵੀ ਇਹਨਾਂ ਨੇ ਦੇਖਿਆ ਵੀ ਹੁਣ ਉਧਰੋਂ ਵੀ ਪੈਸਾ ਆ ਜਾਣਾ, ਉਹ ਵੀ ਸਾਰਾ ਆਪਾਂ ਕਿਵੇਂ ਹੜੱਪਣਾ। ਸੋ ਸਾਰੀਆਂ ਜਿਹੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਸਿਰਫ ਇੱਕ ਨਾਂ ਦਾ ਮੁੱਖ ਮੰਤਰੀ ਹੈ, ਇੱਕ ਰਬੜ ਦੀ ਮੋਹਰ ਹੈ ਇਹ ਮੁੱਖ ਮੰਤਰੀ, ਹੋਰ ਭਰਾਵੋ ਇਹਦੇ ਪੱਲੇ ਕੱਖ ਨਹੀਂ ਹੈਗਾ। ਬਿਲਕੁਲ ਸਾਰਾ ਕੰਟਰੋਲ ਜਿਹੜਾ ਉਹ ਦਿੱਲੀ ਵਾਲਿਆਂ ਦਾ, ਸਿਸੋਦੀਏ ਵਰਗਿਆਂ ਦਾ, ਕੇਜਰੀਵਾਲ ਵਰਗਿਆਂ ਦਾ, ਅਰੁਣ ਨਾਇਰ ਵਰਗਿਆਂ ਦਾ, ਵੈਭਵ ਕੁਮਾਰ ਵਰਗਿਆਂ ਦਾ, ਸਾਰਾ ਕੰਟਰੋਲ ਉਹਨਾਂ ਦਾ ਹੋ ਚੁੱਕਿਆ। ਪਿੱਛੇ ਜੇ ਜਿਹੜਾ ਇਹਦਾ ਸਾਰੀ ਜਿਹੜੀ ਟੀਮ ਸੀਗੀ ਭਗਵੰਤ ਮਾਨ ਦੀ, ਉਹ ਵੀ ਸਾਰੀ ਕੱਢ ਕੇ ਬਾਹਰ ਮਾਰੀ ਅਗਲਿਆਂ ਨੇ ਤੇ ਆਪਣੇ ਬੰਦੇ ਲਿਆ ਕੇ ਬਿਠਾਤੇ। ਹੁਣ ਇਹ ਸੋਚਣ ਵਾਲੀ ਗੱਲ ਆ ਵੀ ਜਿਹੜਾ ਭਗਵੰਤ ਸਿੰਘ ਕਹਿੰਦਾ ਹੁੰਦਾ ਸੀ ਕਿ ਸਾਡੀ ਸਰਕਾਰ ਸੱਥਾਂ 'ਚੋਂ ਚੱਲੂਗੀ, ਪਿੰਡਾਂ 'ਚੋਂ ਚੱਲੂਗੀ, ਸ਼ਹਿਰਾਂ ਤੋਂ ਚੱਲੂਗੀ, ਮੁਹੱਲਿਆਂ ਤੋਂ ਚੱਲੂਗੀ, ਉਹ ਸਰਕਾਰ ਅੱਜ ਕਿੱਥੋਂ ਚੱਲ ਰਹੀ ਹੈ? ਦਿੱਲੀ ਵਾਲੇ ਜਿਹੜੇ ਹਾਰੇ ਹੋਏ, ਨਕਾਰੇ ਹੋਏ, ਲੋਕਾਂ ਦੇ ਦਵੱਲੇ ਹੋਏ, ਅੱਜ ਉਹ ਸਰਕਾਰ ਚਲਾ ਰਹੇ ਆ। ਬਾਂਹ ਮਰੋੜ ਕੇ ਭਗਵੰਤ ਸਿੰਘ ਦੀ ਵੀ ਪਿੱਛੇ ਹਟ ਆ, ਅਸੀਂ ਦੇਖਾਂਗੇ। ਭਗਵੰਤ ਸਿੰਘ ਬਹੁਤ ਬੜਕਾਂ ਮਾਰ ਲਈਆਂ, ਹੁਣ ਤੇਰੇ ਕੋਲ ਸਮਾਂ ਹੈ, ਜੇ ਮਾੜੀ ਮੋਟਾ ਤੂੰ ਕੋਈ ਤੰਤ ਹੈਗਾ, ਜਾਨ ਹੈਗੀ ਲੱਤਾਂ 'ਚ, ਤਾਂ ਇਹਨਾਂ ਦੇ ਅੱਗੇ ਖੜਾ ਕੇ ਕਿਆ ਕੰਮ ਨਹੀਂ ਮੈਂ ਹੋਣ ਦੇਣਾ। ਤੁਸੀਂ ਗਏ ਤਾਂ ਹੈਗੀ, ਤਾਂ ਗੱਲ ਸਾਫ਼ ਹੈ, ਪਰ ਦੂਜੇ ਪਾਸੇ ਮੈਂ ਗੱਲ ਹੋਰ ਕਹਿਣੀ ਚਾਹੁੰਦਾ।